ਯਾਰਡਲੇ ਆ ਗਿਆ। ਯਾਰਡਲੇ 225 MRP, 100 ਰੁਪਏ। ਡੀਓ।
ਹਾਂ ਬਾਈ।
300 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 100 ਰੁਪਏ ਦਾ।
ਓਕੇ ਬਾਈ।
ਸਾਹਮਣੇ KS perfume ਆਇਆ।
ਹਾਂਜੀ।
KS ਦੀ MRP ਹੈਗੀ 99 ਰੁਪਏ।
ਓਕੇ।
ਤੁਹਾਨੂੰ ਪੈਣਾ 30 ਰੁਪਏ ਦਾ। ਇਹਦਾ ਇੱਤਰ ਹੈ।
ਹਾਂਜੀ।
ਇੱਕ ਦੇ ਉੱਤੇ 800-900 ਰੁਪਏ MRP, check ਕਰੋ। ਦੁਬਈ ਦਾ ਮਾਲ ਹੈ, ਤੁਹਾਨੂੰ ਕਿੰਨੇ ਦਾ ਪੈਣਾ? 220 ਓਨਲੀ।
ਓਕੇ।
220 ਰੁਪਏ ਦਾ।
ਬਿਜ਼ੀ ਬੰਦਾ ਜੀ।
ਇਹ ਦੇਖੋ, ਦੁਬਈ ਦਾ ਇੱਤਰ ਆਇਆ, 3000 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 1100 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕੌਸਮੈਟਿਕ ਦਾ ਸਮਾਨ ਤੇ ਬਹੁਤ ਸਸਤੇ ਰੇਟਾਂ ਦੇ ਵਿੱਚ ਤੇ ਸਿੰਗਲ ਪੀਸ ਮਿਲੂ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ, ਆਹ ਦੇਖ ਲਓ, ਸਾਰਾ ਸਮਾਨ ਪੂਰਾ ਲੋਡ ਕੀਤਾ ਵੀ ਦੁਕਾਨ, ਸ਼ੋਰੂਮ ਪਾ ਲਿਆ ਨੇ ਵੱਡਾ ਹੁਣ। ਪਹਿਲਾਂ ਨਾਲ ਦੀ ਦੁਕਾਨ ਸੀਗੀ। ਸਾਰਾ ਕੁਝ ਮਿਲੂ ਤੁਹਾਨੂੰ ਬਹੁਤ ਘੱਟ ਰੇਟਾਂ ਤੇ। ਤੇ ਆਜੋ, ਤੁਹਾਨੂੰ ਨਾਲ ਦੀ ਨਾਲ ਆਪਾਂ ਦੇਖਦੇ ਚੀਜ਼ਾਂ ਦਾ ਰੇਟ ਤੁਹਾਨੂੰ ਦੱਸਦੇ ਹਾਂ।
ਤੁਹਾਡੇ ਸਾਹਮਣੇ KS perfume ਆਇਆ।
ਹਾਂਜੀ।
KS ਦੀ MRP ਹੈਗੀ 99 ਰੁਪਏ।
ਓਕੇ।
ਤੁਹਾਨੂੰ ਪੈਣਾ 30 ਰੁਪਏ ਦਾ।
ਓਕੇ ਬਾਈ।
99 ਰੁਪਏ MRP, 30 ਰੁਪਏ।
ਠੀਕ ਹੈ ਬਾਈ।
ਆਹ ਸਾਰਾ ਦੁਬਈ ਦਾ ਇੱਤਰ ਹੈ।
ਹਾਂਜੀ।
ਇੱਕ ਦੇ ਉੱਤੇ 800-900 ਰੁਪਏ MRP, check ਕਰੋ। ਦੁਬਈ ਦਾ ਮਾਲ ਹੈ, ਤੁਹਾਨੂੰ ਕਿੰਨੇ ਦਾ ਪੈਣਾ? 220 ਓਨਲੀ।
ਓਕੇ।
220 ਰੁਪਏ ਦਾ।
ਬਿਜ਼ੀ ਬੰਦਾ ਜੀ।
ਇਹ ਦੇਖੋ, ਦੁਬਈ ਦਾ ਇੱਤਰ ਆਇਆ, 3000 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 1100 ਰੁਪਏ ਦਾ।
ਓਕੇ।
3000 ਰੁਪਏ MRP, 1100 ਰੁਪਏ। MRP ਵੀ ਚੈੱਕ ਕਰਾ ਦਿੰਨੇ ਆ। ਆਹ ਦੇਖੋ, ਫਰੈਸ਼ ਰੇਟ ਦਾ ਮਾਲ ਹੋਏਗਾ। 2025 3 ਚ ਬਣਿਆ ਤੇ 29 ਤੱਕ ਵੈਲਿਡ ਹੈ।
ਓਕੇ।
ਕਿੰਨੇ ਦਾ ਪੈਣਾ? 1100 ਰੁਪਏ ਦਾ ਡੱਬਾ।
ਓਕੇ ਬਾਈ।
ਕੋਈ ਜੰਮਿਆ ਨਹੀਂ ਹੈਗਾ, 1100 ਦਾ ਡੱਬਾ ਦੇ ਦੇਗਾ।
ਓਕੇ।
ਠੀਕ ਹੈ ਜੀ, ਆਓ ਤੁਹਾਨੂੰ ਹੋਰ ਸੌਦੇ ਦਿਖਾਉਂਦੇ ਆ। ਇਹ ਦੇਖੋ, ਮੈਂ ਸੈਂਪਲ ਕਢਵਾ ਕੇ ਰੱਖਿਆ। ਯਾਰਡਲੇ ਆ ਗਿਆ। ਯਾਰਡਲੇ 225 MRP, 100 ਰੁਪਏ।
ਓਕੇ।
ਪਾਰਕ ਐਵਨਿਊ 225 MRP, 70 ਰੁਪਏ।
ਠੀਕ ਹੈ ਬਾਈ।
ਚੈੱਕ ਕਰੋ, 100 ਰੁਪਏ।
ਓਕੇ।
ਇਹ ਦੇਖੋ, 100-100 ਰੁਪਏ, 70 ਰੁਪਏ, 75 ਰੁਪਏ, 80 ਰੁਪਏ, ਸਾਰੇ ਲੱਗੇ।
MRP ਕੀ ਹੈ ਇਹਨਾਂ ਦੇ?
225 ਰੁਪਏ MRP ਹੈ, 70 ਰੁਪਏ ਦਾ ਪੀਸ ਹੈ।
ਓਕੇ।
ਆਓ, ਇਹ ਦੇਖੋ, ਇਹ ਦੁਬਈ ਦਾ ਇੱਤਰ ਆ ਗਿਆ, ਦੁਬਈ ਦਾ ਡੀਓ।
ਹਾਂ ਬਾਈ।
300 ਰੁਪਏ MRP, ਤੁਹਾਨੂੰ ਕਿੰਨੇ ਦਾ ਪੈਣਾ? 100 ਰੁਪਏ ਦਾ।
ਓਕੇ ਬਾਈ।
ਠੀਕ ਹੈ ਜੀ।
ਹਾਂਜੀ।
ਇਹ ਦੇਖੋ, ਫੁੱਲ ਰੇਂਜ ਲੱਗੀ ਆਪਣੇ ਕੋਲ। ਡਿਸ਼ ਵਾਸ਼ ਵਗੈਰਾ, ਅਪੋਲੋ ਆ ਗਿਆ, ਹਨਾ, 80-80 ਰੁਪਏ। ਆਹ 919 120 ਰੁਪਏ। ਫੋਗ ਤੁਹਾਨੂੰ ਲੱਗੇਗਾ 100 ਰੁਪਏ ਦਾ। ਡੈਨਵਰ ਇੱਕ ਨਾਲ ਇੱਕ ਫ੍ਰੀ। ਸੌਦੇ ਆ ਬਹੁਤ ਹੈਗੇ ਨੇ। ਆਓ ਤੁਹਾਨੂੰ ਉੱਪਰ ਦਿਖਾਉਂਦੇ ਆ। 700। 1 kg bleach 200 only.
Okay ਬਾਈ।
ਮਾਲ ਮੂਲ ਪੈਕ ਹੋ ਰਿਹਾ ਗਾਹਕਾਂ ਦਾ। ਇਹ ਜੈਲ ਖਤਮ ਹੋ ਗਈ ਸੀ, ਅੱਜ ਫੇਰ ਆ ਗਈ ਹੈ।
ਓਕੇ।
150 ਰੁਪਏ MRP, 50 ਰੁਪਏ ਦੀ ਜੈਲ ਹੈ।
ਠੀਕ ਹੈ।
ਐਲੋਵੀਰਾ ਜੈਲ 50 ਰੁਪਏ ਓਨਲੀ।
ਓਕੇ।
ਬਾਜ਼ਾਰ ਹੈ ਨਹੀਂ ਇੰਨੇ ਦੀ ਕਿਤੇ।
ਪਹਿਲਾਂ।